ਆ ਨੂੰ ਕਹਿੰਦਾ ਪਰਾ ਪਾਤ ਜੂੜਾ ਘਟਾਉਣਾ ਦੋਹੇ ਤਰੀਕੇ ਲੈ ਘਟਾਉਣਾ ਹੈ ਸਿੱਖ ਜੂੜਾ ਨਹੀਂ ਘਟਾਉਂਦਾ ਸਹਬਜਾਦਿਆਂ ਦਾ ਪਤਾ ਛੋਟੇ ਸਹਬਜਾਦਿਆਂ ਦਾ ਜੀਤ ਕੀਤੇ ਸੀ ਨਾ ਸਹਬਜਾਦਾ ਬਾਬਾ ਜੋਰਾਵਰ ਸਿੰਘ ਜੀ ਬਾਬਾ ਫਤਿਹ ਸਿੰਘ ਦੀ ਨਿਹਾ ਚ ਖੜੇ ਕਰਕੇ ਤੇ ਸੀਏ ਦੇ ਉੱਤੇ ਉਹਨਾਂ ਨੂੰ ਕਹਿੰਦੇ ਧਰਮ ਛੱਡ ਦਿਓ ਧਰਮ ਛੱਡਣ ਤੇ ਸਿੱਖੀ ਛੱਡਣੀ ਹੁੰਦੀ ਆ ਉਹਨਾਂ ਨੇ ਕਿਹਾ ਅਸੀਂ ਜਾਨਵਾਰਾਂਗੇ ਸਿੱਕੀ ਨਹੀਂ ਛੱਡਦੇ ਸਿੱਖ ਪੱਕੇ ਨੇ ਹੁਣ ਆਪਾਂ ਜੁਗਾ ਨਹੀਂ ਕਟਾਉਣਾ ਕਟਾਉਣਾ ਵਾ ਹੈ ਇਸ ਕਟਾਉਣੇ ਕਿ ਨਹੀਂ ਦੱਸੋ ਬਾਬਾ ਜੀ ਉਹ ਨਹੀਂ ਕਟਾਉਣੇ ਇਹਨਾਂ ਉੱਚੀ ਬੋਲ ਕੇ ਦੱਸ ਨਹੀਂ ਹੈ ਨਹੀਂ ਨਹੀਂ ਕਟਾਉਣੇ ਇਹਨਾਂ ਇਦਾਂ ਨਹੀਂ ਸੋਚਣਾ ਲਿਆਉਂਦੇ ਆਪਾਂ ਦੂਜੇ ਪੁੱਤਾਂ ਮੈਨੂੰ ਕਿਹਨੇ ਗਿਆ ਇਦਾਂ ਦੱਸ ਹੈ ਉਹ ਪੱਗ ਬੰਨਿਆ ਕਰਨੀ ਸੋਹਣੀ ਢਾ ਸਰਦਾਰ ਬਣ ਜਾਣਾ ਸਿਰੋਪਾ ਦਾ ਇਹ ਲੈ ਹੋ ਗਜ ਇਹ ਵੀ ਕਿੰਨੇ ਕਿਹਾ ਹੋਗਾ ਨੇ ਹਾਂ ਜੀ ਜਦੋਂ ਹੁਣ ਕਹੂਗਾ ਮੈਨੂੰ ਦੱਸਿਓ ਮੈਂ ਆਣ ਕੇ ਸਮਝਾ ਕੇ ਜਾਉ ਮੈਨੂੰ ਕੀ ਬਾਬਾ ਜੀ ਕੜਾ ਪਾਇਆ ਹੀ ਇਹਨੂੰ ਕੜਾ ਪਾਉ ਬੱਚੋ ਤੁਨ ਜਿਹੜੋ ਉਹਨੇ